ਅੱਜ ਮਿੱਤਰੋ ਆਪਾਂ ਤੁਹਾਡੇ ਵਾਸਤੇ ਦੋ ਮਹੀਨਿਆਂ ਦੀ ਗੱਭਣ ਮਾਰਵਾੜੀ ਘੋੜੀ ਲੈ ਕੇ ਆਏ ਆ। ਛੇਤੀ ਦੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ ਫੇਸਬੁੱਕ ਤੇ, ਫੇਰ ਆਪਣੇ ਪੇਜ ਨੂੰ ਕਰ ਲਓ ਛੇਤੀ ਛੇਤੀ ਫੋਲੋ। ਸੇਲ ਵਾਲੇ ਜਾਨਵਰਾਂ ਦੀ ਐਦਾਂ ਹੀ ਵੀਡੀਓ ਹੋਰ ਆਉਂਦੀਆਂ ਰਹਿਣਗੀਆਂ। ਬਾਕੀ ਅੱਗੇ ਆਪਾਂ ਸਾਰੀ ਡਿਟੇਲ ਵਗੈਰਾ ਦਿੰਦੇ ਹਾਂ ਘੋੜੀ ਬਾਰੇ। ਜੇ ਕਿਸੇ ਹੋਰ ਸੱਜਣ ਮਿੱਤਰ ਨੇ ਜਾਨਵਰ ਦੀ ਐਡ ਕਰਵਾਉਣੀ ਹੋਵੇ, ਆਪਣਾ ਜਿਹੜਾ ਨੰਬਰ ਆ ਉਹ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਉਸ ਨੰਬਰ ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ ਮਿੱਤਰੋ। ਆਪਾਂ ਸੇਲ ਵਾਲੇ ਜਾਨਵਰ ਦੀ ਇੱਕ ਇੰਸਟਾਗ੍ਰਾਮ ਰੀਲ, YouTube ਤੇ ਲੌਂਗ ਤੇ ਸ਼ਾਰਟ ਵੀਡੀਓ, ਫੇਸਬੁੱਕ ਤੇ ਲੌਂਗ ਤੇ ਸ਼ਾਰਟ ਵੀਡੀਓ ਅਪਲੋਡ ਕਰਦੇ ਹਾਂ। ਤਾਂ ਜੇ ਕਿਸੇ ਨੇ ਵੀ ਕਰਵਾਉਣੀ ਹੋਵੇ, ਨੰਬਰ ਆਪਣਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ। ਬਾਕੀ ਜੇ ਕਿਸੇ ਨੇ ਆਪਦੇ ਡੌਗ ਜਾਂ ਪੱਪੀ ਵਗੈਰਾ ਦੀ ਵੀਡੀਓ ਪਾਉਣੀ ਹੋਵੇ, ਉਸ ਦੀ ਵੀ ਇੰਸਟਾਗ੍ਰਾਮ ਤੇ ਰੀਲ ਤੇ YouTube ਦੇ ਵਿੱਚ ਸ਼ਾਰਟ ਵੀਡੀਓ ਵਗੈਰਾ ਪਾ ਦਿੰਦੇ ਹਾਂ, ਉਸ ਲਈ ਵੀ ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ ਮਿੱਤਰੋ। ਆਜੋ ਸੱਜਣੋ, ਹੁਣ ਆਪਾਂ ਦਿੰਦੇ ਹਾਂ ਤੁਹਾਨੂੰ ਘੋੜੀ ਬਾਰੇ ਡਿਟੇਲ। ਇਹ ਘੋੜੀ ਮਿੱਤਰੋ ਬਾਲ ਭਰੀ ਵਗੈਰਾ ਦੀ ਪੂਰੀ ਸਾਫ ਆ, ਮੌਕੇ ਤੇ ਦੋ ਮਹੀਨੇ ਦੀ ਗੱਭਣ ਵੀ ਹੈਗੀ। ਅੱਗੇ ਆਪਾਂ ਤੁਹਾਨੂੰ ਉਮਰ, ਕੱਦ ਕਾਠ, ਸਾਰੀ ਡਿਟੇਲ ਵਗੈਰਾ ਦਵਾਂਗੇ। ਇੱਕ ਵਾਰ ਫੋਟੋ ਵੀਡੀਓ ਤੁਸੀਂ ਆਪ ਘੋੜੀ ਨੂੰ ਚੈੱਕ ਕਰ ਲਓ। ਘੋੜੀ ਮੌਕੇ ਥੋੜ੍ਹੀ ਲਿੱਸੀ ਜ਼ਰੂਰ ਆ, ਪਰ ਚੰਗਾ ਸੇਵਾ ਵਾਲਾ ਬੰਦਾ ਲੈ ਕੇ ਰਾਜੀ ਕਰ ਸਕਦਾ ਆ। ਇੱਦਾਂ ਦੀ ਘੋੜੀ ਨਿਕਲ ਕੇ ਆਉਂਦੀ ਹੈ ਮਿੱਤਰੋ, ਜਦੋਂ ਨਵ੍ਹਾਈ ਧੋਈ ਹੁੰਦੀ ਹੈ ਤੇ ਵਧੀਆ ਰਾਜੀ ਹੋਊਗੀ। ਕਿ ਕਈ ਵਾਰ ਮਿੱਤਰੋ ਲਿੱਸੀ ਹੋਣ ਦਾ ਕਾਰਨ ਕੋਈ ਬੱਚਾ ਵਗੈਰਾ ਵੀ ਹੁੰਦਾ, ਕਿਉਂਕਿ ਜਦੋਂ ਦੁੱਧ ਵਗੈਰਾ ਪੀਂਦਾ ਤਾਂ ਉਦੋਂ ਵੀ ਘੋੜੀ ਲਿੱਸੀ ਹੋ ਜਾਂਦੀ ਹੈ। ਬਾਕੀ ਮੌਸਮ ਵੀ ਗਰਮੀਆਂ ਵਾਲਾ, ਇਹਦੇ ਵਿੱਚ ਤਾਂ ਜਾਨਵਰ ਨੇ ਲਿੱਸਾ ਹੋਣਾ ਹੀ ਹੋਣਾ। ਘੋੜੀ ਦੀ ਉਨਾਹਠ ਇੰਚ ਹਾਈਟ ਹੈ ਮਿੱਤਰੋ, ਛੇ ਸਾਲ ਦੇ ਲਾਗੇ ਤਾਗੇ ਉਮਰ ਹੈਗੀ, ਬਾਲ ਭਰਿਆ ਵਗੈਰਾ ਦੀ ਪੂਰੀ ਸਾਫ ਆ, ਸਵਾਰੀ ਵਗੈਰਾ ਦੀ ਵੀ ਪਾਸ ਹੈਗੀ। ਮੌਕੇ ਤੇ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਚੁੱਕੀ ਹੈਗੀ। ਕਿਹੜੇ ਘੋੜੇ ਵਗੈਰਾ ਤੋਂ ਗੱਭਣ ਪਾਸ ਹੋਈ ਹੈ, ਉਸ ਲਈ ਤੁਸੀਂ ਮਾਲਕ ਨਾਲ ਸੰਪਰਕ ਕਰ ਲਿਓ। ਰੇਟ ਵਗੈਰਾ ਦੀ ਗੱਲ ਵੀ ਅੱਜ ਦੀ ਮਾਲਕ ਫੋਨ ਤੇ ਕਰਨਗੇ। ਮਾਲਕ ਦਾ ਜਿਹੜਾ ਨੰਬਰ ਆ ਉਹ ਉੱਪਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਮਿੱਤਰੋ ਅਟਾਰੀ ਪਿੰਡ ਆ ਮਾਲਕ ਵੀਰਾਂ ਦਾ। ਨੰਬਰ ਮਾਲਕ ਦਾ ਸਕਰੀਨ ਤੇ ਚੱਲ ਰਿਹਾ। ਡਿਟੇਲ ਆਪਾਂ ਤੁਹਾਨੂੰ ਘੋੜੀ ਦੀ ਇੱਕ ਵਾਰ ਫੇਰ ਦੱਸ ਦਿੰਦੇ ਆ। ਉਨਾਹਠ ਇੰਚ ਹਾਈਟ ਹੈਗੀ, ਛੇ ਸਾਲ ਦੇ ਲਾਗੇ ਤਾਗੇ ਉਮਰ ਆ, ਬਾਲ ਭਰਿਆ ਵਗੈਰਾ ਦੀ ਪੂਰੀ ਸਾਫ ਆ, ਸਵਾਰੀ ਵਗੈਰਾ ਦੀ ਪਾਸ ਆ, ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਚੁੱਕੀ ਆ। ਰੇਟ ਵਗੈਰਾ ਦੀ ਗੱਲ ਮਾਲਕ ਵੀਰ ਫੋਨ ਤੇ ਕਰਨਗੇ। ਅੰਮ੍ਰਿਤਸਰ ਲਾਗੇ ਅਟਾਰੀ ਮਾਲਕ ਵੀਰਾਂ ਦਾ ਪਿੰਡ ਆ। ਜੇ ਕਿਸੇ ਨੇ ਘੋੜੀ ਖਰੀਦਣੀ ਹੋਵੇ, ਮਾਲਕ ਦਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਸਾਰੀ ਦੇਖਣ ਲਈ ਧੰਨਵਾਦ ਮਿੱਤਰੋ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਇੱਦਾਂ ਹੀ ਸੇਲ ਵਾਲੇ ਜਾਨਵਰ ਦੀਆਂ ਹੋਰ ਵੀਡੀਓ ਆਉਂਦੀਆਂ ਰਹਿਣਗੀਆਂ। ਬਾਕੀ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਆ ਜਾਨਵਰ ਦੀ ਐਡ ਕਰਵਾਉਣੀ ਹੋਵੇ, ਨੰਬਰ ਆਪਣਾ ਸਕਰੀਨ ਤੇ ਦਿੱਤਾ ਹੋਇਆ, ਇਸ ਨੰਬਰ ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ ਮਿੱਤਰੋ। ਬਾਕੀ ਜੇ ਕਿਸੇ ਸੱਜਣ ਮਿੱਤਰ ਨੇ ਆਪਦੇ ਡੌਗ ਜਾਂ ਪੱਪੀ ਵਗੈਰਾ ਦੀ ਵੀਡੀਓ ਵੀ ਪਵਾਉਣੀ ਹੋਵੇ, ਉਹ ਵੀ ਮਿੱਤਰੋ ਆਪਣੇ ਇੰਸਟਾਗ੍ਰਾਮ ਤੇ YouTube short ਦੀ ਸਰਵਿਸ ਅਵੇਲੇਬਲ ਆ। ਫੇਸਬੁੱਕ ਤੇ ਮਿੱਤਰੋ ਆਪਾਂ ਉਹਨਾਂ ਦੀ ਰੀਲ ਵਗੈਰਾ ਪਾ ਦਾਂਗੇ। ਤਾਂ ਜੇ ਕਿਸੇ ਨੇ ਵੀ ਕਰਵਾਉਣੀ ਹੋਵੇ, ਨੰਬਰ ਆਪਣਾ ਸਾਹਮਣੇ ਚੱਲ ਰਿਹਾ, ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ।